ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਦੇਖ ਸਕਦੇ ਹੋ ਕਿ ਵੱਧ ਚੜ੍ਹ ਕੇ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਇੱਥੇ ਆ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋਣ ਪਹੁੰਚਦੀਆਂ ਨੇ। ਦਰਸ਼ਨ ਕਰਵਾ ਰਹੇ ਹਾਂ। ਦੇਖ ਸਕਦੇ ਹੋ ਕਿ ਬਾਹਰ ਵੀ ਸੰਗਤਾਂ ਦਾ ਜਿਹੜਾ ਭਾਰੀ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ ਤੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋ ਚੁੱਕਿਆ ਹੈ ਤੇ ਦੇਖ ਸਕਦੇ ਹੋ ਕਿ ਸੰਗਤਾਂ ਹਾਲੇ ਵੀ ਇੱਥੇ ਆ ਰਹੀਆਂ ਨੇ ਤੇ ਨਾਲ ਨਾਲ ਪਾਠ ਕਰ ਰਹੀਆਂ ਨੇ, ਗੁਰਬਾਣੀ ਦਾ ਜਾਪ ਕਰ ਰਹੇ ਨੇ। ਦੱਸ ਦਈਏ ਕਿ ਹਰ ਐਤਵਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਸਾਹਿਬ ਵਿੱਚ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ ਤੇ ਸੰਗਤਾਂ ਇੱਥੇ ਸੜਕਾਂ ਤੇ ਬੈਠ ਕੇ, ਬਾਹਰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਅੰਦਰ ਬੈਠ ਕੇ, ਬਾਹਰ ਬੈਠ ਕੇ ਇੱਥੇ ਹਾਜ਼ਰੀ ਭਰਦੀਆਂ ਨੇ। ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਗੇ ਤੋਂ ਜੀ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਹਰ ਐਤਵਾਰ ਆਉਂਦੇ ਹੋ?
ਕਿਵੇਂ ਜੀ?
ਹਰ ਐਤਵਾਰ ਆਉਂਦੇ ਹੋ?
ਨਹੀਂ ਜੀ, ਐਤਕੀਂ ਆਏ ਹਾਂ ਅਸੀਂ ਤਾਂ ਜੀ।
ਕਿ ਕਿਵੇਂ ਦਾ ਲੱਗ ਰਿਹਾ ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਹਾਜ਼ਰੀਆਂ ਭਰਦੀਆਂ ਨੇ?
ਠੀਕ ਹੈ ਜੀ, ਵਧੀਆ।
ਮਨ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ?
ਹਾਂਜੀ, ਹਾਂਜੀ, ਹਾਂਜੀ।
ਸਾਰੇ ਪਰਿਵਾਰ ਆਏ ਹੋ?
ਹਾਂਜੀ, ਸਾਰਾ ਪਰਿਵਾਰ ਜੀ।
ਸੋ ਦੇਖ ਸਕਦੇ ਹੋ ਕਿ ਪੂਰਾ ਪਰਿਵਾਰ ਇੱਥੇ ਜਿਹੜਾ ਹੈ, ਸੰਗਤਾਂ ਮੋਗੇ ਤੋਂ ਹਾਜ਼ਰੀ ਭਰਨ ਆਈਆਂ ਤੇ ਹੋਰ ਵੀ ਕਈ ਦੂਰੋਂ ਦੂਰੋਂ ਸ਼ਹਿਰਾਂ ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਸਭ ਗਰਾਜ ਬਾਬਾ ਨਾਨਕ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਦੂਰੋਂ ਦੂਰੋਂ ਹਰ ਐਤਵਾਰ ਹਾਜ਼ਰੀਆਂ ਭਰਦੀਆਂ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਹਾਂਜੀ, ਮਾਲੇ ਮਕਾਲੇ ਪੂਰੀਆਂ ਹੁੰਦੀਆਂ। ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ, ਭਾਰੀ ਉਤਸ਼ਾਹ ਜਿਹੜਾ ਮਨਾਂ ਦੇ ਵਿੱਚ ਉਹਨਾਂ ਦੇ ਦੇਖਣ ਨੂੰ ਮਿਲ ਰਿਹਾ ਹੈ। ਬੀਬੀਆਂ ਵੀ ਜਿਹੜੀਆਂ ਆਉਂਦੀਆਂ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਕੋਕਰੀ ਤੋਂ ਆਏ ਹਾਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਨਹੀਂ, ਹੁਣ ਆਏ ਆ ਵਾਹਵਾ ਟਾਈਮ ਪਿੱਛੋਂ।
ਤੇ ਕਿਵੇਂ ਦਾ ਲੱਗ ਰਿਹਾ, ਦੇਖੋਗੇ ਸੰਗਤਾਂ?
ਬਹੁਤ ਸੋਹਣਾ ਲੱਗਾ, ਬਹੁਤ ਜੀ, ਬਹੁਤ।
ਬਾਬਾ ਜੀ ਇੱਥੇ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ?
ਹਾਂ, ਮਹਾਰਾਜ ਸਭ ਮੁਰਾਦਾਂ ਪੂਰੀਆਂ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਮੈਮ?
ਮੈਂ ਚੰਡੀਗੜ੍ਹੋਂ ਆਈ ਹਾਂ, ਮੇਰਾ ਨਾਮ ਸੁਖਮੀਤ ਕੌਰ ਹੈਗਾ ਹੈ।
ਤੇ ਪਹਿਲੀ ਵਾਰ ਆਏ ਹੋ ਕਿ ਹਰ ਐਤਵਾਰ ਆਉਂਦੇ ਹੋ?
ਜਦੋਂ ਬਾਬਾ ਜੀ ਆਪ ਲੈ ਕੇ ਆਣ, ਹਥੇਲੀ ਅੱਡ ਕੇ ਬਾਬਾ ਜੀ ਝੋਲੀ ਅੱਡ ਕੇ ਲੈ ਕੇ ਆਉਂਦੇ ਨੇ ਮੈਨੂੰ।
ਹਰ ਐਤਵਾਰ ਆਉਂਦੇ ਹੋ?
ਨਹੀਂ, ਜਦੋਂ ਬਾਬਾ ਜੀ ਦੀ ਇੱਛਾ ਹੈ।
ਕਿਵੇਂ ਦਾ ਲੱਗਦਾ ਹੈ ਇੱਥੇ ਆ ਕੇ, ਕਿੰਨਾ ਕੁ ਸਕੂਨ ਮਿਲਦਾ ਹੈ?
ਬਹੁਤ ਸਕੂਨ ਮਿਲਦਾ ਹੈ ਮੈਨੂੰ, ਬਹੁਤ ਜ਼ਿਆਦਾ। ਮੈਂ ਵਿਡੋ ਹੈਗੀ ਆ, 14 ਸਾਲ ਹੋ ਗਏ ਮੈਨੂੰ ਵਿਡੋ ਹੋਏ ਨੂੰ, 15 ਸਾਲ ਦਾ ਮੇਰਾ ਬੱਚਾ ਹੈਗਾ ਹੈ। ਠੀਕ ਹੈ ਜੀ। ਔਰ ਕੀ ਕਹਿੰਦੇ, ਮੈਨੂੰ ਇੰਨੇ ਦੁੱਖ ਤਕਲੀਫਾਂ ਝੇਲੀਆਂ ਨੇ ਮੈਂ, ਪਰ ਮੈਨੂੰ ਦੁੱਖ ਤਕਲੀਫਾਂ ਲੱਗਦੀਆਂ ਨਹੀਂ ਹੈਗੀਆਂ ਕਿ ਮੈਂ ਝੇਲੀਆਂ ਨੇ, ਕਿਉਂਕਿ ਮੇਰੇ ਸਤਿਗੁਰ ਪਾਤਸ਼ਾਹ ਨੇ ਮੈਨੂੰ ਹਥੇਲੀ 'ਚ ਰੱਖਿਆ ਹੋਇਆ ਹੈ।
ਬਾਬਾ ਜੀ ਸਾਰਿਆਂ ਦੇ ਕਸ਼ਟ ਦੂਰ ਕਰਦੇ ਨੇ।
ਬਿਲਕੁਲ, ਬਹੁਤ ਜ਼ਿਆਦਾ। ਮਾੜੇ ਦਿਨ ਵੀ ਮੈਂ ਦੇਖੇ ਆ, ਚੰਗੇ ਵੀ ਦੇਖੇ ਆ। ਨਾ ਮੈਨੂੰ ਮਾੜੇ ਮਤਲਬ ਲੱਗੇ ਕਿ ਮੈਂ ਮਾੜੇ ਦਿਨਾਂ 'ਚ ਆ, ਨਾ ਮੈਨੂੰ ਲੱਗਿਆ ਕਿ ਮੈਂ ਮਤਲਬ ਚੰਗਿਆਂ ਚੰਗਿਆਂ 'ਚ ਹੀ ਆ, ਮਾੜਿਆਂ 'ਚ ਮੈਨੂੰ ਰੱਖਿਆ ਹੀ ਨਹੀਂ ਬਾਬਾ ਜੀ ਨੇ ਕਦੀ। ਮੈਂ ਦੁਨੀਆ ਵੇਖਦੀ ਆ, ਮੈਂ ਬਹੁਤ ਬਹੁਤਿਆਂ ਨਾਲੋਂ ਮੈਂ ਚੰਗੀ ਹੈਗੀ ਆ।
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬੜੇ ਜ਼ਿਆਦਾ ਕਸ਼ਟ ਆਉਂਦੇ ਨੇ, ਹਾਰ ਮੰਨ ਕੇ ਬੈਠ ਜਾਂਦੇ ਨੇ। ਕੀ ਕਹਿਣਾ ਚਾਹੋਗੇ ਕਿ ਇਸ ਦਰ ਤੇ ਆ ਕੇ ਕਿੰਨਾ ਕੁ ਸਕੂਨ ਹੈ, ਇਸ ਦਰ ਤੇ ਆ ਕੇ ਉਹਨਾਂ ਨੂੰ ਜਿਹੜਾ ਹੈ ਕਸ਼ਟ ਜਿਹੜੇ ਦੂਰ ਹੁੰਦੇ?
ਨਾ ਇਸ ਦਰ ਤੋਂ ਕੋਈ ਖਾਲੀ ਜਾਂਦਾ, ਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੋਂ ਕੋਈ ਖਾਲੀ ਜਾਂਦਾ। ਮੈਂ ਅੱਜ ਤੱਕ ਨਹੀਂ ਖਾਲੀ ਗਈ। ਮੈਂ ਜਦੋਂ ਮੂੰਹੋਂ ਕੱਢਦੀ ਆ, ਕਹਿਣਾ ਨਹੀਂ ਚਾਹੀਦਾ, ਮੂੰਹੋਂ ਮਿੱਠੇ ਵਾਲੀ ਗੱਲ ਹੈਗੀ ਏ, ਲੇਕਿਨ ਜਦੋਂ ਗੁਰੂ ਪਾਤਸ਼ਾਹ ਮੈਨੂੰ ਆਪ ਲੈ ਕੇ ਆਉਂਦੇ, ਮੈਂ ਮੂੰਹੋਂ ਕੱਢਦੀ ਆ, ਗੁਰੂ ਪਾਤਸ਼ਾਹ ਮੈਨੂੰ ਬੁਲਾਓ, ਮੈਨੂੰ ਬਾਬਾ ਜੀ ਬੁਲਾਉਂਦੇ ਨੇ, ਹੱਥ ਪੈਰ ਸਲਾਮਤ ਹੈ ਮੇਰੇ, ਸਭ ਕੁਝ। ਮੈਂ ਦੁਨੀਆ ਨਾਲੋਂ ਚੰਗੀ ਹੈਗੀ ਆ। ਆਪਣੇ ਆਪ ਨੂੰ ਮੈਂ ਕਰਮਾਂ ਵਾਲੀ ਸਮਝਦੀ ਕਿ ਮੇਰੇ ਵੱਡੇ ਭਾਗ ਹੈਗੇ ਨੇ ਕਿ ਜਿਹੜਾ ਮੈਂ ਆਪ ਚੱਲ ਕੇ ਆਨੀ ਹਾਂ ਆਪਣੇ ਪੈਰਾਂ ਦੇ ਉੱਤੇ, ਔਰ ਬਾਬਾ ਜੀ ਨੇ ਮੈਨੂੰ ਦੋ ਹੱਥ ਦੋ ਪੈਰ ਸਹੀ ਸਲਾਮਤ ਦਿੱਤੇ ਕਿ ਮੈਂ ਕਮਾ ਸਕਦੀ ਹਾਂ, ਮੈਂ ਆਪਣੇ ਬੱਚੇ ਦੀ ਪਰਵਰਿਸ਼ ਕਰ ਰਹੀ ਹੈਗੀ ਹਾਂ, ਸੋਹਣੀ ਵਧੀਆ ਕਰ ਰਹੀ ਹਾਂ। ਅੱਜ ਮੇਰਾ ਬੱਚਾ 9ਵੀਂ ਕਲਾਸ 'ਚ ਪੜ੍ਹਦਾ ਪਿਆ। ਮੈਨੂੰ ਕਿਸੇ ਚੀਜ਼ ਦੀ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ ਹੈਗੀ, ਕੋਈ ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ ਮੇਰੇ। ਮੈਨੂੰ ਬਾਬਾ ਜੀ ਨੇ ਬਹੁਤ ਦਿੱਤਾ, ਬਹੁਤਾ ਦਿੱਤਾ ਹੋਇਆ ਮੈਨੂੰ।
ਸੋ ਬਾਬਾ ਜੀ ਇੱਥੇ ਸਭ ਦੀਆਂ ਝੋਲੀਆਂ ਭਰਦੇ ਨੇ, ਕਸ਼ਟ ਦੂਰ ਕਰਦੇ ਨੇ ਤੇ ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਆ ਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ ਕਿ ਜੋ ਇਹਨਾਂ ਦੇ ਜਿਹੜੇ ਕਸ਼ਟ ਨੇ ਇੱਥੇ ਆ ਕੇ ਦੂਰ ਹੁੰਦੇ ਨੇ। ਦੇਖ ਸਕਦੇ ਹੋ ਬੱਚੇ, ਬਜ਼ੁਰਗ, ਨੌਜਵਾਨ ਹਰ ਕੋਈ ਇੱਥੇ ਆ ਕੇ ਹਾਜ਼ਰੀ ਭਰਦਾ ਹੈ ਤੇ ਪਾਠ ਦੇ ਵਿੱਚ ਲੀਨ ਹੋਇਆ ਦਿਖਾਈ ਦਿੰਦਾ ਹੈ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਇੱਥੇ ਆ ਕੇ ਪਾਠ ਕਰਦੀਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਾਜ਼ਰੀ ਭਰ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ, ਅਰਦਾਸਾਂ ਕਰਦੀਆਂ ਨੇ, ਸੁੱਖ ਸ਼ਾਂਤੀ ਦੀ ਅਰਦਾਸ ਕਰਦੀਆਂ ਨੇ, ਮਨੋਕਾਮਨਾ ਪੂਰੀਆਂ ਕਰਦੀਆਂ, ਇੱਥੇ ਉਹਨਾਂ ਨੂੰ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਸੋ ਇਹ ਸੀ ਦ੍ਰਿਸ਼ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ, ਜਿੱਥੇ ਕਿ ਚੋਪਹਿਰਾ ਸਾਹਿਬ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ ਤੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.